ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਦਿਖਾਉਣੀਆਂ। ਇੱਕ ਸੱਜਰ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਆਹ ਜਿਹੜੀ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ। ਬਾਕੀ ਤੋਕੜ ਗੱਭਣ ਆਪਣੀ ਚੈੱਕ ਕਰਵਾ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਈ ਡਿਪਟੀ ਏ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਫਿਰ ਦੋ ਝੋਟੀਆਂ ਜੀ?
ਦੋ ਭਾਜੀ, ਤੁਹਾਨੂੰ ਪਤਾ ਆਪਾਂ ਦੋ ਵੀ ਲੈਣੇ ਜਾਣੀਆਂ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਪਹਿਲੇ ਨੰਬਰ ਵਾਲੀ ਝੋਟੀ ਬਾਰੇ ਦੱਸ ਦਿਓ।
ਭਾਜੀ ਘਰ ਵਾਲੇ ਤੇ ਮੰਨ ਲਓ ਸੂਆ ਆਂਦੇ ਪਹਿਲਾ।
ਹਾਂਜੀ।
ਤੇ ਬਹਾਨੇ ਬਹੂਨੇ ਤੋਂ ਪਹਿਲੇ ਲੱਗਦੇ ਸੀ, ਦੂਜੇ ਸੂਏ ਕਹਿ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੀ ਸਮਝ ਨਾਲ ਕੋਈ ਲਾ ਲੇ ਹਨਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਭਾਜੀ ਅੱਜ ਚੌਥਾ ਦਿਨ ਆ ਤੇ ਕੱਟਾ ਨਾ, ਜਿਹੜੀਆਂ ਅਗਲੀਆਂ ਲੱਤਾਂ ਨਾ ਭਾਜੀ, ਉਹ ਨਾ ਕਿਤੇ ਜਿੱਧਰ ਸੂਈ ਨਾ ਮੱਝ, ਇਹ ਲੱਤਾਂ ਜਿਹੀਆਂ ਨਾ ਚੌੜੀਆਂ ਹੋ ਗਈਆਂ ਇਹਦੀਆਂ ਤੇ ਉੱਠਦਾ ਨਹੀਂ ਭਾਜੀ।
ਹਾਂਜੀ। ਹਾਂਜੀ। ਅੱਛਾ।
ਆਹ ਲੱਤਾਂ ਜਿਹੀਆਂ ਤੋਂ ਨਾ ਇੱਥੇ ਐ ਨਾ ਉੱਠਦਾ ਨਹੀਂ ਆ।
ਅੱਛਾ।
ਤੇ ਰਾਤੀ ਮੈਂ ਬੋਤਲ ਨਾਲ ਦੁੱਧ ਪਿਆਇਆ ਇਹਨੂੰ ਆਹ ਵਾਲੀ ਨਾਲ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਮੱਝ ਕਿੱਦਾਂ ਮਿਲਦੀ ਫਿਰ?
ਮੱਝ ਭਾਜੀ ਇਸ ਤਰ੍ਹਾਂ ਹੀ ਮੰਨ ਲਓ ਜਿਸ ਤਰ੍ਹਾਂ ਇਸ ਤਰ੍ਹਾਂ ਪਿਆ ਨਾ, ਮਾੜਾ ਲਾਗੇ ਕਰਕੇ ਲਵਾ ਲਈਦਾ ਇਹਦਾ ਮੂੰਹ ਮਾ ਜਿਹਾ।
ਹਾਂਜੀ। ਅੱਛਾ, ਇਸ ਤਰ੍ਹਾਂ ਲਾਗੇ ਕਰ ਦਈਦਾ।
ਹਾਂ, ਤੇ ਮੂੰਹ ਮਾ ਲਵਾ ਲਈਦਾ। ਬਾਕੀ ਭਾਈ ਢਿੱਲਾ ਹੀ ਜੇ ਕੱਟਾ ਦੇ। ਹਾਂ, ਐਵੇਂ ਕਹਿ ਦਈਏ ਉੱਠਣ ਨਹੀਂ ਡਿਆ ਭਾਜੀ।
ਠੀਕ ਹੈ।
ਹਾਂ, ਉੱਠਦਾ ਨਹੀਂ ਇਹ ਇਸ ਤਰ੍ਹਾਂ ਨਾ।
ਖਲੋਤਾ ਨਹੀਂ ਜਾਂਦਾ ਇਹਦੇ ਕੋਲੋਂ।
ਹਾਂ, ਖਲੋਤਾ ਨਹੀਂ ਜਾਂਦਾ। ਬਾਕੀ ਤੁਹਾਨੂੰ ਪਤਾ ਵੀ ਥੋੜਾ ਬਹੁਤਾ ਟਾਂ ਠਾਂ ਵੀ ਹੋ ਸਕਦਾ ਬੱਚਾ ਹਨਾ।
ਠੀਕ ਹੈ।
ਹਾਂਜੀ ਹਾਂਜੀ। ਬਾਕੀ ਆਪਾਂ ਪਰੇ ਕਰਕੇ ਵਿਖਾ ਦਿੰਦੇ ਵੀਰਾਂ ਨੂੰ।
ਹਾਂਜੀ। ਬਾਕੀ ਮੱਝ ਪੂਰਾ ਬੱਚੇ ਦਾ ਕਰਦੀ ਆ, ਆਹ ਦੇਖ ਸਕਦੇ।
ਤੇ ਬਾਕੀ ਆਪਣੀ ਸਮਝ ਨਾਲ ਕੋਈ ਭਾਈ ਲਾ ਲੇ ਹਨਾ।
ਹਾਂਜੀ।
ਤੇ ਭਾਈ ਇਸ ਤਰ੍ਹਾਂ ਹੀ ਲਿਆ ਆਪਾਂ। ਰਾਤੀ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਕਹਿਣਾ ਵੀ ਲੱਦ ਕੇ ਲਿਆਂਦੇ ਡੰਗਰ ਦੋਵੇਂ ਹੀ।
ਅੱਛਾ। ਹਾਂਜੀ ਹਾਂਜੀ।
ਤੇ ਢਿੱਲੇ ਜਿਹੇ ਬੱਚੇ ਨਾਲ ਲਿਆ ਤੇ ਢਿੱਲੇ ਬੱਚੇ ਨਾਲ ਆਪਾਂ ਦੇ ਦੇਣੀ ਮੈਂ।
ਠੀਕ ਹੈ।
ਹਾਂਜੀ ਹਾਂਜੀ।
ਦੁੱਧ ਕਿੰਨੇ ਤੱਕ ਹੋਣਾ ਤੇਰਾ?
ਦੁੱਧ ਭਾਜੀ ਕੋਈ 11 ਵਜੇ, 12 ਵਜੇ।
ਅੱਛਾ।
ਹਾਂਜੀ, ਬੱਚੇ ਕਰਕੇ ਕਿਲੋ ਖੰਡ ਭਾਵੇਂ ਫਰਕ ਪਾਵੇ।
ਇਹਦੇ ਦੁੱਧੋਂ ਵੱਧ ਵੀ ਜਾਊਗੀ।
ਭਾਜੀ ਚੌਥਾ ਦਿਨ ਸਾਰਾ ਸੂਈ ਨੂੰ।
ਅਗਲੀਆਂ ਲੱਤਾਂ ਤੋਂ ਉੱਠਿਆ ਨਹੀਂ ਜਾਂਦਾ ਜਿਹੜਾ ਇਹਦੇ ਬੱਚੇ ਦਾ। ਆਹ ਥੱਲਿਓਂ ਦੇਖ ਸਕਦੇ ਜੀ।
ਉਹ ਭਾਈ ਥੋੜਾ ਜਿਹਾ ਆਂਦੇ ਵੀ ਘੱਟ ਜਿਵੇਂ ਸੂਟੀ ਹੁੰਦੀ ਮਹੀਂ ਸਾਡੀ।
ਅੱਛਾ।
ਤੇ 4-5 ਦਿਨ, 10 ਦਿਨ ਘੱਟ ਸੂਟੀ ਹੁੰਦੀ। ਹਾਂਜੀ। ਚੋਣ ਬੜੀ ਭਾਜੀ ਪੋਲੀ ਲੱਗੀ ਝੋਟੀ।
ਆਹ ਦੇ ਬਾਕੀ ਥਣ ਵੀ ਤੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਮੈਂ ਨਾ ਭਾਜੀ ਗਾੜ ਵੀ ਬੜੀ ਝੋਟੀ ਦੀ।
ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਜੇ ਤੇ ਮੰਨ ਲਓ ਬੱਚਾ ਨਾ ਮਰਦਾ, ਮੰਨ ਲਓ ਬੱਚਾ ਇਹ ਹੈਗਾ ਹੀ ਆ, ਹਾਂ, ਬਾਕੀ ਕੋਈ ਬੁਸ਼ੀ ਬਾਸ਼ੀ ਜਾ ਕੇ ਵੀਰ ਬਣਾ ਲਏ ਆਪਣੀ, ਹਨਾ।
ਹਾਂਜੀ, ਅਜੇ ਤਾਂ ਹੈਗਾ ਹੀ ਆ। ਚਲੋ। ਹਾਂਜੀ
ਤੇ ਫਿਰ ਤੇ ਝੋਟੀ ਵੇਚਣ ਦਾ ਵੀ ਚਲੋ ਸਾਨੂੰ ਵੀ ਮਜ਼ਾ ਆਉਣਾ ਤੇ ਘਰ ਵਾਲਿਆਂ ਨੂੰ ਵਿਚਾਰਿਆਂ ਨੂੰ ਆਉਣਾ ਸੀ।
ਹਾਂਜੀ
ਢਿੱਲੇ ਜਿਹੇ ਬੱਚੇ ਨਾਲ ਲਈ, ਉਸ ਤਰ੍ਹਾਂ ਤੇ 90 ਤੋਂ ਵੀ ਬਾਹਰ ਕੱਢ ਦਿੱਤੀ ਝੋਟੀ, 92 91 ਹਜ਼ਾਰ ਦੀ ਝੋਟੀ ਆ।
ਹਾਂਜੀ।
ਹੁਣ ਭਾਜੀ ਦੇ ਦਈਏ 82,000 ਦੀ,
80 ਦੀ ਦੇ ਦਈਏ।
80 ਚੋਂ ਵੀ ਭਾਜੀ ਦੋ ਛੱਡ ਦਈਏ।
ਅੱਛਾ, 78,000 ਦੀ ਦੇ ਦਿਓ।
ਹਾਂਜੀ ਹਾਂਜੀ, 1000 ਭਾਜੀ ਹੋਰ ਛੱਡ ਦਾਂਗੇ ਝੋਟੀ ਦਾ, 77,000 ਦੀ ਭਾਜੀ ਝੋਟੀ ਦੇਵਾਂਗੇ।
ਅੱਛਾ, 77 ਦੀ ਦੇ। ਠੀਕ ਹੈ ਜੀ।
ਹਾਂਜੀ ਹਾਂਜੀ, ਜੇ ਭਾਜੀ ਬੱਚਾ ਨਾ ਢਿੱਲਾ ਹੁੰਦਾ ਫਿਰ ਝੋਟੀ ਤਾਂ 12 ਦੇ 10-12 ਹਜ਼ਾਰ ਮਹਿੰਗੀ ਸੀ, ਤੁਹਾਨੂੰ ਵੀ ਪਤਾ।
ਹਾਂਜੀ ਹਾਂਜੀ ਹਾਂਜੀ।
ਹਾਂ, ਬੱਚਾ ਤੇ ਕਰਕੇ ਆਪਾਂ ਦੇਣ ਡਏ ਝੋਟੀ।
ਬਾਕੀ ਇਹ ਆ ਵੀ ਅਜੇ ਸਾਹ ਚੱਲਦੇ ਆ ਤੇ ਅਗਲੀਆਂ ਲੱਤਾਂ ਤੋਂ।
ਹਾਂਜੀ, ਬਾਕੀ ਭਾਜੀ ਘੜੀ ਕੁ ਮੁੜੀ ਨਾ ਛੋਟ ਛੱਪੇ ਵਾਲਾ ਰੇਟ ਪਾਏ ਜੀ।
ਠੀਕ ਹੈ, ਤੇ ਅਗਲੀਆਂ ਲੱਤਾਂ ਤੋਂ ਨਹੀਂ ਉੱਠਿਆ ਜਾਂਦਾ ਇਹਦੇ ਕੋਲ।
ਹਾਂ, ਘੜੀ ਕੁ ਮੁੜੀ ਭਾਜੀ ਕੋਈ ਇਹ ਨਾ ਕਵੇ ਬੱਚਾ ਢਿੱਲਾ ਹੈ ਹੋਰ ਘੱਟ ਕਰੋ, ਉਹ ਕੰਮ ਨਹੀਂ ਹੋਣਾ।
ਹਾਂਜੀ ਹਾਂਜੀ।
ਝੋਟੀ ਉਤਰਾ ਚ ਬੱਚਾ ਨਾ ਢਿੱਲਾ ਹੋਵੇ, ਝੋਟੀ 90 ਤੋਂ ਬਾਹਰ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਇੱਧਰ ਨੂੰ ਕਰਾਂ ਇੱਕ ਵਾਰੀ ਹਵਾਨੇ ਦਾ ਫਿਰ ਦਿਖਾ ਦੀ। ਬਾਕੀ ਆਪਾਂ ਦੇਖ ਸਕਦੇ ਗਾਰਡ ਵੀ ਚੰਗੀ ਆ ਤੇ ਪਛਾਣ ਵੀ ਹਵਾਨਾ ਚਲੋ ਸੋਹਣਾ ਦਿਖਾਉਂਦਾ।
ਭਾਜੀ ਮੈਂ ਨਾ ਜੀ ਲਬੋਚੜ ਜੀ ਝੋਟੀ ਆ, ਚੰਗੀ ਹੈ ਜਿੰਨੀ ਵੀ ਹੈਗੀ ਆ।
ਠੀਕ ਹੈ। ਤੇ ਹੁਣ ਆ ਜਿਹੜੀ ਜੇ
ਇਹ ਭਾਜੀ ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ 6 ਮਹੀਨੇ ਦਾ ਅੱਜ ਪੂਰੇ 22 ਦਿਨ ਹੋਏ ਜੀ।
ਅੱਛਾ,
ਕੱਲ ਦੀ ਲਈ, ਕੱਲ 21 ਦਿਨਾਂ ਦੇ, ਅੱਜ 22 ਦਿਨ ਤੇ ਕੱਲ ਚੈੱਕ ਵੀ ਲੈ ਗਏ ਨੇਰੇ।
ਮਤਲਬ 6.5 ਤੋਂ ਬਾਹਰ ਆ ਤੇ 7 ਤੋਂ ਅੰਦਰ ਆ।
ਨੇਰੇ ਭਾਜੀ ਚੈੱਕ ਵੀ ਕਰਾਤੀ, ਆਹ ਟੀਕਾ ਲਾਇਆ ਜੀ, ਟੀਕਾ ਭਾਜੀ ਠੰਡਾ ਲਾਤਾ ਹੈ।
ਅੱਛਾ, ਟੀਕਾ ਵੀ ਲਾਤਾ ਠੰਡਾ।
ਆਪਣੀ ਆਦਤ ਆ ਭਾਜੀ, ਆਪਾਂ ਇੱਕ ਟੀਕਾ ਇਹ ਲਾਉਣਾ ਤੇ ਇੱਕ ਆਹ ਲਾਉਣਾ ਭਾਜੀ, ਸੈਕਸ਼ਨ ਦਾ ਟੀਕਾ ਲਾਉਂਦੇ ਆਪਾਂ ਆਹ।
ਠੀਕ ਹੈ ਠੀਕ ਹੈ
ਆਹ ਵਾਲਾ ਭਾਜੀ ਟੀਕਾ ਲਾ ਦਈਦਾ ਨਾਲ ਹੀ, ਆਹ ਰੱਖਿਆ ਮੈਂ ਲਿਆ ਕੇ ਐਲੇ ਟੀਕਾ ਭਾਜੀ ਨਾਲ ਹੀ ਲਾ ਦੇਣਾ, ਕਿਉਂਕਿ ਭਾਜੀ ਤੁਹਾਨੂੰ ਪਤਾ ਗਰਮੀ ਗੁਰਮੀ ਆ।
ਠੀਕ ਹੈ। ਹਾਂਜੀ ਹਾਂਜੀ।
ਤੇ ਦੋ ਦੋ ਟੀਕੇ ਇਹਨੂੰ ਲਵਾਏ ਮੰਨ ਲਓ ਸੈਕਸ਼ਨ ਦੇ।
ਤੇ ਹੁਣ ਦੁੱਧ ਕਿੰਨਾ ਜੇ?
2 ਦਿਨਾਂ ਦੀ ਭਾਜੀ ਸਾਡੀ ਜ਼ਿੰਮੇਵਾਰੀ ਆ, ਤੇ 2 ਦਿਨਾਂ ਦੇ ਵਿੱਚ ਕੋਈ ਚੈੱਕ ਕਰਾ ਕੇ ਸਾਨੂੰ ਦੱਸ ਦੇ ਮਾਈ।
ਅੱਛਾ, ਤੇ ਦੁੱਧ ਹੁਣ ਕਿੰਨਾ ਜੇ?
ਦੁੱਧ ਭਾਜੀ ਕੋ 6.5 7 ਕਿਲੋ ਦੁੱਧ ਜੀ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਸੱਜਰ ਭਾਜੀ 14 ਕਿਲੋ ਦੁੱਧ ਦਿੱਤਾ ਜੀ ਇਹਨੇ।
ਠੀਕ ਹੈ ਜੀ।
ਹਾਂਜੀ, ਬਾਕੀ ਚਲੋ ਮੈਂ ਬਾਕੀ ਮਹੀਂ ਚੰਗੀ ਆ
ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਥਣ ਵੀ ਚੰਗੇ ਗੈਪ ਤੇ ਆ। ਤੋਰੋ।
ਬਾਕੀ ਭਾਜੀ ਮੈਂ 12 ਕਿਲੋ ਵੀ ਦੁੱਧ ਉਹਦੇ ਤੇ ਬੜਾ ਝੂਠ ਹੁੰਦਾ ਹਨਾ, ਬੜਾ ਹੁੰਦਾ ਜੀ।
ਹਾਂਜੀ ਹਾਂਜੀ।
ਇੱਧਰ ਦੇਖੋ ਐ ਉਸ ਤਰ੍ਹਾਂ ਠੀਕ ਹੈ, ਠੰਡੀ ਠੰਡੀ ਹੈ, ਪਹਾੜਾ ਪਾ ਕੇ ਭਾਜੀ ਝੋਲੇ ਦੀ।
ਅੱਛਾ, ਪਹਾੜਾ ਪਾ ਕੇ ਗਾੜੀ ਪਹਾੜਾ ਪਾ ਲਈਦਾ ਵਾ।
ਹਾਂ ਆਇਆ ਦੁੱਧ ਵਾਲੀ ਭਾਜੀ ਮਹੀਂ ਆ, ਤੇ ਦੁੱਧ ਵਾਲਾ ਡੰਗਰ ਤੁਹਾਨੂੰ ਪਤਾ ਥੋੜੀ ਨਾ ਲਿੱਸੀ ਆ ਨਾ ਰਾਜੀ ਆ, ਠੀਕ ਹੈ, ਪੱਧਰੀ ਜੀ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂ, ਤੇ ਮੁੱਲ ਕਿੰਨਾ ਕਰ ਦਈਏ ਦੱਸੋ ਇਹਦਾ?
ਆਪ ਹੀ ਕਰ ਦੋ ਜੀ ਅੱਜ।
ਇਹਦਾ ਭਾਜੀ ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਇਹ ਦੇਣ ਲੈਣ ਵਾਲੀ 55,000 ਦੇ ਵਿੱਚੋਂ ਇਹਦਾ ਭਾਜੀ ਹਾਂ ਨਾ 52.5 ਦੀ ਦੇ ਦਾਂਗੇ।
ਹਾਂਜੀ। ਅੱਛਾ, 52.5 ਦੀ ਦੇ ਦੋ।
ਹਾਂਜੀ ਹਾਂਜੀ, ਮੁੱਲ ਭਾਵੇਂ ਜੋ ਮਰਜ਼ੀ ਕਰਾ ਲਓ ਇਹਦਾ, ਪੂਰੇ 52 ਦੀ ਭਾਜੀ ਦੇ ਦਾਂਗੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਨਾਲ ਦੁੱਧ ਵੀ ਦੇਣ ਡਈ ਤੁਹਾਡੇ ਸਾਹਮਣੇ, ਤੇ ਨਾਲ ਸੂਣ ਵਾਲੀ ਵੀ ਜੇ।
ਹਾਂਜੀ ਹਾਂਜੀ।
ਬਾਕੀ ਉਹਨਾਂ ਕਿਹਾ ਵੀ ਇਹ ਸੂੰਦਿਆਂ ਸੂੰਦਿਆਂ ਤੱਕ ਦੁੱਧ ਦਿੰਦੀ ਰਹਿੰਦੀ ਮੈਨੂੰ।
ਠੀਕ ਹੈ। ਬਾਕੀ ਚਲੋ ਇਹ ਵੀ ਇਹਦੇ ਗਰਮੀਆਂ ਗਰਮੀ ਨੇ ਚਾਹ ਪਾਣੀ ਦਾ ਸਾਰੀ ਜਾਣਾ ਵਾ ਤੇ ਗਾਂ ਸਿਆਲਾਂ 'ਚ ਫੇਰ ਸੱਜਰ ਹੋ ਜਾਣਾ ਇਹਨੇ।
ਹਾਂ, ਇੱਧਰ ਵਿਖਾਓ ਮਿੱਠੀ ਬੜੀ ਭਾਜੀ, ਉਹਦੇ ਵੀ ਮੈਂ ਦੁੱਧ ਦਿੰਦੀ ਆ ਕਿਤੇ ਸੂੰਦਿਆਂ ਸੂੰਦਿਆਂ ਤੱਕ ਹੀ।
ਠੀਕ ਹੈ ਜੀ। ਤੇ ਬਾਕੀ ਇਹ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਆ ਵੀ ਸੂਈ ਝੋਟੀ ਵੀ ਆਪਣੀ ਦੋ ਟਾਈਮ ਚਵਾਈ ਕਰੇ।
ਹਾਂਜੀ ਜੀ, ਬਾਕੀ ਕੋਈ ਭਾਜੀ ਦੋ ਡੰਗ ਕੋਈ ਸਾਡੇ ਘਰੋਂ ਚੋ ਕੇ ਖੜੇ, ਕੋਈ ਕਾਹਲੀ ਨਹੀਂ ਹੈਗੀ, ਦੋ ਡੰਗ ਚੋਲੇ ਕੋਈ।
ਠੀਕ ਹੈ ਜੀ। ਠੀਕ ਹੈ।
ਹਾਂਜੀ।